ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਆਸਾ ਦੀ ਵਾਰ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਬਾਈ ਸ਼ਲੋਕ ਆਪਣੇ ਸੰਪੂਰਨ ਹੋ ਗਏ ਸਨ। ਇਹ ਬਾਈ ਸ਼ਲੋਕ ਜਿਹੜੇ YouTube ਦੀ ਪਲੇਲਿਸਟ ਵਿੱਚ ਪਏ ਨੇ, ਜਾ ਕੇ ਆਪ ਸਰਵਣ ਕਰ ਸਕਦੇ ਹੋ। ਜਿਨ੍ਹਾਂ ਅੰਤਰ ਗੁਰਮੁਖ ਪ੍ਰੀਤ ਹੈ। ਸੋ ਸੰਗਤ ਜੀ, ਪੀਲੇ ਰੰਗ ਦੇ ਜਿਹੜੇ ਸ਼ਬਦ ਤੁਸੀਂ ਵੇਖ ਰਹੇ ਹੋ, ਇੱਥੇ ਵਿਸਰਾਮ ਹੋਣਗੇ ਸਾਰੇ। ਤਿੰਨ ਹਰ ਰਖਣ ਹਾਰਾ RAM ਰਾਜੇ, ਤਿਨ ਕੀ ਨਿੰਦਾ ਕੋਈ ਕਿਆ ਕਰੇ। ਜਿਨ ਹਰ ਨਾਮ ਪਿਆਰਾ, ਜਿਨ ਹਰ ਸੇਤੀ ਮਨ ਮਾਨਿਆ, ਸਭ ਦੁਸ਼ਟ ਝਖ ਮਾਰਾ, ਜਨ ਨਾਨਕ ਨਾਮ ਧਿਆਇਆ, ਹਰ ਰਖਣ ਹਾਰਾ। ਸ਼ਲੋਕ ਮਹੱਲਾ ਦੂਜਾ। ਏਹ ਏਹ ਹਾਹਾ ਮੁਕਤਾ, ਧਿਆਨ ਰੱਖਣਾ। ਏਹ ਕਨੇਹੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰ ਮਾਤ, ਸਾਹਿਬ ਤੁਠੈ ਜੋ ਮਿਲੈ ਤੁਠੈ। ਧਿਆਨ ਰੱਖਣਾ, ਦਲਾਵਾਂ ਲੱਗੀਆਂ ਤੇ ਮਿਲੈ ਤੇ ਵੀ ਦਲਾਵਾਂ ਲੱਗੀਆਂ। ਤੁੱਠੇ ਨਹੀਂ ਕਹਿ ਦੇਣਾ ਜਾਂ ਮਿਲੇ ਨਹੀਂ ਕਹਿ ਦੇਣਾ, ਤੁਠੈ ਮਿਲੈ, ਤੁਠੈ ਮਿਲੈ, ਦੋਨਾਂ ਦਲਾਵਾਂ ਲਾ ਕੇ ਉਚਾਰਨ ਕਰਨਾ। ਤੁਠੈ ਜੋ ਮਿਲੈ। ਮਹੱਲਾ ਦੂਜਾ। ਏਹ ਕਨੇਹੀ ਚਾਕਰੀ ਜਿਤ ਭਉ ਖਸਮ ਨਾ ਜਾਏ, ਨਾਨਕ ਸੇਵਕ ਕਾਂਢੀਐ। ਇੱਥੇ ਹੁਣ ਸੰਗਤ ਜੀ ਬਿੰਦੀ ਨਹੀਂ ਲੱਗੀ, ਪਰ ਸੰਪਰਦਾਵਾਂ ਦੇ ਵਿੱਚ ਇਸ ਦਾ ਉਚਾਰਨ ਬਿੰਦੀ ਲਾ ਕੇ ਕਰਾਇਆ ਜਾਂਦਾ ਹੈ। ਨਾਨਕ ਸੇਵਕ ਕਾਂਢੀਐ, ਇਸ ਤਰ੍ਹਾਂ। ਜੇ ਸੇਤੀ ਖਸਮ ਸਮਾਏ ਪੌੜੀ, ਨਾਨਕ ਅੰਤ ਨਾ ਜਾਪਣੀ ਹਰ ਤਾ ਕੇ ਪਾਰਾਵਾਰ, ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਇਕਨਾ ਗਲੀ ਜੰਜੀਰੀਆਂ। ਹੁਣ ਇੱਥੇ ਗੱਲੀ ਨਹੀਂ ਕਹਿ ਦੇਣਾ, ਪੋਲਾ ਪਾਠ ਹੈ ਗਲੀ। ਜੰਜੀਰੀਆ ਇਕ ਤੁਰੀ ਚੜ੍ਹੈ ਬਿਸਿਆਰ, ਆਪ ਕਰਾਏ ਕਰੇ ਆਪ, ਹਉ ਕੈ ਸਿਉ ਕਰੀ ਪੁਕਾਰ। ਨਾਨਕ ਕਰਨਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ RAM ਰਾਜੇ। RAM ਰਾਜੇ ਨਹੀਂ ਕਹਿ ਦੇਣਾ, ਪੋਲਾ ਪੜਨਾ ਸੰਗਤ ਜੀ, ਰਾਜੇ। ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆ ਨਿੰਦਕਾ ਪਿੱਠ ਦੇ। ਹੰਕਾਰੀਆ ਨਹੀਂ ਕਹਿ ਦੇਣਾ, ਅਹੰਕਾਰੀਆ, ਅਹੰ ਐੜਾ ਹਾਏ ਟਿੱਪੀ, ਅਹੰਕਾਰੀਆ ਨਿੰਦਕਾ ਪਿੱਠ ਦੇ, ਨਾਮਦੇਉ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਸ਼ਲੋਕ ਮਹੱਲਾ ਪਹਿਲਾ। ਆਪੇ ਭਾਂਡੇ ਸਾਜਨ ਆਪੇ ਪੂਰਨ ਦੇ, ਇਕਨੀ ਤੁਧ ਸਮਾਈਐ ਇਕ ਚੁੱਲ੍ਹੇ ਰਹਿਣ ਚੜੀ, ਇਕ ਨਿਹਾਲੀ ਪੈ ਸਵਣ ਇਕ ਉੱਪਰ ਰਹਿਣ ਖੜੇ, ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਮਹੱਲਾ ਦੂਜਾ। ਆਪੇ ਸਾਜੇ ਕਰੇ ਆਪ, ਜਾਈ ਭੇ ਰੱਖੈ ਆਪ। ਧਿਆਨ ਰੱਖਣਾ, ਭੱਬੇ ਨੂੰ ਸਿਆਰੀ ਭੇ, ਭੀ ਨਹੀਂ ਕਹਿ ਦੇਣਾ, ਭੇ ਰੱਖੈ ਆਪ, ਤਿਸ ਵਿੱਚ ਜੰਤੁ ਪਾਏ ਕੈ, ਦੇਖੈ ਥਾਪ ਉਥਾਪ, ਕਿਸਨੋ ਕਹੀਐ ਨਾਨਕਾ ਸਭ ਕਿਛ ਆਪੇ ਆਪ। ਪੌੜੀ। ਵੱਡੇ ਕੀਆ ਵਡਿਆਈਆ, ਕਿਛ ਕਹਿਣਾ ਕਹਿਣ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆ ਰਿਜਕ ਸੰਬਾਹੇ। ਸਾਈ ਕਰ ਕਮਾਵਣੀ ਤੁਰ ਛੋਡੀ ਤਿੰਨੈ ਪਾਏ ਤਿੰਨੈ। ਤਿੰਨੈ ਨਹੀਂ ਕਹਿਣਾ, ਤਿੰਨੈ ਕੱਸ ਕੇ ਕਹਿਣਾ, ਕੱਸ ਕੇ ਬੋਲਣਾ, ਟਿੱਪੀ ਲੱਗੀ ਧਿਆਨ ਰੱਖਣਾ। ਤੇ ਇੱਕ ਦਲਾਵਾਂ ਲੱਗੀਆਂ, ਦਲਾਵਾਂ ਦਾ ਉਚਾਰਨ ਕਰਨਾ। ਤਿੰਨੈ ਪਾਏ ਨਾਨਕ ਏਕੀ ਬਾਹਰੀ, ਹੋਰ ਦੂਜੀ ਨਾਹੀ ਜਾਏ। ਸੋ ਕਰੇ ਜੇ ਤਿਸੈ ਰਜਾਏ। ਤਿਸੈ, ਤਿਸੇ ਨਹੀਂ ਕਹਿ ਦੇਣਾ, ਤਿਸੈ ਧਿਆਨ ਰੱਖਣਾ, ਕਿਉਂਕਿ ਆਸਾ ਦੀ ਵਾਰ ਹਰੇਕ ਰਾਗੀ ਸਿੰਘ ਕਰਦੇ ਨੇ, ਸੰਗਤਾਂ ਵੀ ਪੜ੍ਹਦੀਆਂ, ਪਰ ਧਿਆਨ ਰੱਖਣਾ ਕਿ ਜਿੱਥੇ ਦਲਾਵਾਂ ਦਲਾਵਾਂ ਦੀ ਆਵਾਜ਼ ਉਚਾਰਨ ਹੋਵੇ। ਸੋ ਕਰੇ ਜੇ ਤਿਸੈ ਰਜਾਏ, ਤਿਸੇ ਨਹੀਂ ਪੜ੍ਹਨਾ, ਤਿਸੈ ਰਜਾਏ ਸੁੱਧ, ਸੁੱਧ ਕੱਸ ਕੇ ਕਹਿਣਾ, ਅਧਕ ਲਾ ਕੇ ਸੁੱਧ। ਸੋ ਸੰਗਤ ਜੀ, ਆਪਣੀ ਆਸਾ ਦੀ ਵਾਰ ਦੀ ਸੰਥਿਆ ਸੰਪੂਰਨ ਹੋ ਗਈ ਹੈ। ਸਾਰੇ ਪਾਠ, ਸਾਰੀ ਆਸਾ ਦੀ ਵਾਰ YouTube ਦੀ ਪਲੇਲਿਸਟ ਵਿੱਚ ਪਈ ਏ, ਪਲੇਲਿਸਟ ਵਿੱਚ ਸਾਰੀ ਸੰਥਿਆ ਪਈ ਹੈ। ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਬਾਵਨ ਅੱਖਰੀ, ਸੁਖਮਨੀ ਸਾਹਿਬ, ਪੰਜ ਬਾਣੀ ਦੀ ਸੰਥਿਆ ਅਤੇ ਮਹਿੰਗੇ ਸ਼ਬਦਾਂ ਦੇ ਉਚਾਰਨ ਦੱਸੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।